ਸਤਿ ਸ਼੍ਰੀ ਅਕਾਲ ਪੰਜਾਬੀਓ, ਆਜੋ ਤੁਹਾਨੂੰ ਇੱਕ ਦੁਨੀਆ ਦੇ ਬਿਲਕੁਲ ਵੱਖਰੇ ਤੀਰਥ ਦੇ ਦਰਸ਼ਨ ਕਰਾਉਣੇ ਆ, ਜਿਹੜਾ ਦੁਨੀਆ ਦੇ ਇੱਕੋ ਇੱਕ ਤੀਰਥ ਹੈ। ਲੰਗਰ ਤੁਸੀਂ ਬੜੇ ਤਰ੍ਹਾਂ ਦੇ ਸੁਣੇ ਹੋਣਗੇ, ਚਾਹ ਦਾ ਲੰਗਰ, ਪਕੌੜਿਆਂ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ, ਕੱਪੜੇ ਦਾ ਲੰਗਰ, ਬਦਾਮਾਂ ਦਾ ਲੰਗਰ। ਪਰ ਜਿਸ ਲੰਗਰ ਦੀ ਅੱਜ ਮੈਂ ਗੱਲ ਕਰਨ ਜਾ ਰਿਹਾ ਨਾ, ਇਹ ਦੁਨੀਆ ਦੇ ਇੱਕੋ ਇੱਕ ਹੀ ਆ। ਇਹ ਹੈਗਾ ਜੀ ਅੱਖਾਂ ਦਾ ਲੰਗਰ। ਸੋਚ ਕੇ ਦੇਖੋ ਵੀ ਅੱਖਾਂ ਦਾ ਲੰਗਰ ਹੋਏਗਾ, ਕੈਸਾ ਲੰਗਰ ਹੋਏਗਾ ਇਹ। ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਐਸੀ ਹੈ, ਹਰ ਇੱਕ ਬੰਦਾ ਇੱਥੇ ਆ ਕੇ ਆਪਣਾ ਇਲਾਜ ਕਰਾ ਸਕਦਾ। ਕੋਈ ਧਰਮ ਨਹੀਂ ਦੇਖਦੇ ਇੱਥੇ, ਕੋਈ ਜਾਤ ਨਹੀਂ ਦੇਖਦੇ, ਕੋਈ ਗੋਤ ਨਹੀਂ ਦੇਖਿਆ ਜਾਂਦਾ। ਹਰ ਬੰਦੇ ਦਾ ਇਲਾਜ ਕਰਦੇ ਆ, ਉਹ ਵੀ ਟੋਟਲ ਫ੍ਰੀ, ਕੋਈ ਚਾਰਜ ਨਹੀਂ। ਬੰਦਾ ਅਮਰੀਕਾ ਤੋਂ ਆਵੇ, ਬੰਦਾ ਕੈਨੇਡਾ ਤੋਂ ਆਵੇ, ਪੰਜਾਬ ਤੋਂ ਆਵੇ, ਹਰਿਆਣੇ, ਜੰਮੂ ਕਸ਼ਮੀਰ, ਉੱਤਰਾਂਚਲ, ਜਿੱਥੋਂ ਮਰਜ਼ੀ ਆਵੇ, ਆਲ ਇੰਡੀਆ, ਆਲ ਵਰਲਡ ਚੋਂ, ਉਹਦਾ ਇਲਾਜ ਬਿਲਕੁਲ ਫ੍ਰੀ ਕਰਦੇ ਆ। ਇਹ ਹੈਗਾ ਜੀ ਗੁਰੂ ਕਾ ਲੰਗਰ ਅੱਖਾਂ ਦਾ ਹਸਪੀਟਲ, ਸੈਕਟਰ 18B, Chandigarh. ਤੁਹਾਨੂੰ ਪੂਰਾ ਘੁਮਾਵਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਵੀਡੀਓ ਹਰ ਬੰਦੇ ਤੱਕ ਪਹੁੰਚੇ ਔਰ ਇਸ ਹਸਪੀਟਲ ਦਾ ਹਰ ਇੱਕ ਬੰਦਾ ਫਾਇਦਾ ਲੈ ਸਕੇ, ਕਿਉਂਕਿ ਇਦਾਂ ਦੇ ਹਸਪੀਟਲ ਬਹੁਤ ਘੱਟ ਹੈ, ਬਹੁਤ ਘੱਟ ਕੀ, ਹੈ ਹੀ ਨਹੀਂ। ਦੁਨੀਆ ਦੇ ਇੱਕੋ ਇੱਕ ਇਹ ਹਸਪੀਟਲ ਹੈ ਜਿਹੜਾ ਫ੍ਰੀ ਆਫ ਕਾਸਟ guru ka langar ਜਿੱਥੇ ਲਗਾਇਆ ਜਾਂਦਾ ਅੱਖਾਂ ਦਾ। ਸਭ ਤੋਂ ਵੱਡੀ ਗੱਲ, ਰਟੀਨਾ ਆਪਰੇਸ਼ਨ ਵੀ ਕੀਤਾ ਜਾਂਦਾ। ਮਾੜੀ ਮੋਟੀ ਪ੍ਰੋਬਲਮ ਜਿੱਦਾਂ ਚਿੱਟਾ ਮੋਤੀਆ, ਕਾਲਾ ਮੋਤੀਆ ਜਾਂ ਅੱਖਾਂ ਧੁੰਦਲੀਆਂ, ਉਹਦਾ ਆਪਰੇਸ਼ਨ ਹੁੰਦੇ ਹੀ ਹੁੰਦੇ ਆ। ਰਟੀਨਾ ਦਾ ਵੀ ਇੱਥੇ ਆਪਰੇਸ਼ਨ ਹੁੰਦਾ ਦੋਸਤੋ, ਜਿਹਦੇ ਤੇ ਲੱਖਾਂ ਰੁਪਇਆ ਲੱਗ ਜਾਂਦਾ। ਪੀਜੀਆਈ ਤੋਂ ਜੇ ਆਪਾਂ ਇਹ ਆਪਰੇਸ਼ਨ ਰਟੀਨਾ ਦਾ ਕਰਾਉਣ ਜਾਈਏ, 1 ਲੱਖ ਰੁਪਇਆ ਲੱਗ ਜਾਂਦਾ। ਸੋਚ ਕੇ ਦੇਖੋ, ਬਾਹਰ ਪ੍ਰਾਈਵੇਟ ਹਸਪੀਟਲਾਂ 'ਚ ਕਿੰਨੇ ਪੈਸੇ ਲੱਗਦੇ ਹੋਣਗੇ। ਪ੍ਰਾਈਵੇਟ ਹਸਪੀਟਲਾਂ ਤਾਂ ਮਤਲਬ ਛਿੱਲ ਲਾਹੀ ਪਈ ਆ, ਕੱਪੜੇ ਤਾਰ ਲੈਂਦੇ ਆ ਪੇਸ਼ੈਂਟ ਦੇ, ਇੰਨਾ ਮਹਿੰਗਾ ਸਾਡੇ ਇੱਥੇ Medical ਹੈ। ਪਰ ਇਸ ਹਸਪੀਟਲ ਦੀ ਤੁਸੀਂ ਮੈਂ ਕਿਆ ਗੱਲਬਾਤ ਦੱਸਾਂ, ਮਤਲਬ ਇੱਥੇ ਦੀ ਮੈਨੇਜਮੈਂਟ ਕਮੇਟੀ, ਮੈਨੇਜਮੈਂਟ ਜਿਹੜੀ ਪੂਰੀ ਟੀਮ ਹੈ ਜਿਹੜੀ ਇੱਥੇ ਦੇਖ ਰੇਖ ਕਰਦੀ ਆ, ਕਮਾਲ ਦੇ ਬੰਦੇ। ਇੱਕ ਗੱਲ 'ਚ ਕਹਿਣਾ ਹੋਵੇ ਵੀ ਜੇ ਸਾਨੂੰ ਕੋਈ ਪੁੱਛੇ ਦੁਨੀਆ ਤੇ ਕਿਤੇ ਰੱਬ ਹੈਗਾ, ਦੁਨੀਆ ਤੇ ਅਜਿਹੀ ਕੋਈ ਪਵਿੱਤਰ ਥਾਂ ਹੈਗੀ ਜਿੱਥੇ ਰੱਬ ਰਹਿੰਦਾ, ਮੈਂ ਕਹੂੰਗਾ ਹਾਂ ਹੈਗੀ ਆ। ਆਜੋ ਤੁਹਾਨੂੰ ਦਿਖਾਵਾਂ। ਉਹ ਥਾਂ ਹੈਗੀ ਆ ਜਿੱਥੇ ਰੱਬ ਰਹਿੰਦਾ, ਉਹ ਹੈ Chandigarh ਸੈਕਟਰ 18B 'ਚ, ਜਿੱਥੇ ਅੱਖਾਂ ਦਾ ਲੰਗਰ ਚੱਲਦਾ 24 ਆਵਰ, ਹਰ ਰੋਜ਼ ਹਜ਼ਾਰਾਂ ਬੰਦੇ ਆਉਂਦੇ। ਆਜੋ ਤੁਹਾਨੂੰ ਕਰਾਉਂਦੇ ਆ ਦਰਸ਼ਨ, ਦੇਖਦੇ ਆ, ਤੁਸੀਂ ਵੀ ਦੇਖੋ ਨਾਲ ਕਿੱਦਾਂ ਦਾ ਹਸਪੀਟਲ ਆ, ਕੀ ਕੀ ਇੱਥੇ ਬੈਨੀਫਿਟਸ ਹੈਗੇ, ਨਾਲੇ ਇੱਥੇ ਦੇ ਜਿਹੜੀ ਮੈਨੇਜਮੈਂਟ ਟੀਮ ਹੈ, ਹੈੱਡ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਆਜੋ ਚੱਲ। ਲਓ ਜੀ, ਆਪਾਂ ਪਹੁੰਚ ਗਏ ਹਾਂ ਉਸ ਅਲੌਕਿਕ ਥਾਂ ਤੇ, ਉਸ ਅਜੂਬੇ ਤੇ, ਉਸ ਪਵਿੱਤਰ ਥਾਂ ਤੇ ਜਿੱਥੇ ਅੱਖਾਂ ਦਾ ਲੰਗਰ ਹਰ ਰੋਜ਼ ਲੱਗਦਾ।
ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਈ ਸੌ ਸਾਲ ਪਹਿਲਾਂ ਜੋ ਲੰਗਰ ਲਗਾਇਆ ਸੀ 20 ਰੁਪਈਆਂ ਦਾ, ਅੱਜ ਉਸ ਲੰਗਰ ਨੇ ਇੱਕ ਹੋਰ ਰੂਪ, ਬਹੁਤ ਵੱਡਾ ਰੂਪ ਲੈ ਲਿਆ, ਜਿਹਨੂੰ ਆਪਾਂ ਕਹਿੰਦੇ ਆ ਅੱਖਾਂ ਦਾ ਲੰਗਰ। ਹਜ਼ਾਰਾਂ ਹੀ ਪੇਸ਼ੈਂਟ, ਹਜ਼ਾਰਾਂ ਹੀ ਮਰੀਜ਼, ਹਜ਼ਾਰਾਂ ਹੀ ਸੰਗਤਾਂ ਰੋਜ਼ ਆਉਂਦੀਆਂ, ਜੋ ਆ ਕੇ ਆਪਣੀਆਂ ਅੱਖਾਂ ਦਾ ਇੱਥੋਂ ਇਲਾਜ ਕਰਾਉਂਦੇ ਆ। ਚਾਹੇ ਉਹ ਬਾਹਰਲੀ ਕੰਟਰੀ ਹੋਵੇ, ਕੋਈ ਅਮਰੀਕਾ, ਕੈਨੇਡਾ, ਇੰਗਲੈਂਡ ਜਾਂ ਭਾਰਤ ਦਾ ਕੋਈ ਵੀ ਕੋਨਾ ਹੋਵੇ, ਉੱਥੋਂ ਆ ਕੇ ਕੋਈ ਵੀ ਆਪਣਾ ਇੱਥੇ ਇਲਾਜ ਕਰਾ ਸਕਦਾ। ਇੱਥੇ ਕਿਸੇ ਦੀ ਜਾਤ ਨਹੀਂ ਦੇਖੀ ਜਾਂਦੀ, ਇੱਥੇ ਕਿਸੇ ਦਾ ਧਰਮ ਨਹੀਂ ਦੇਖਿਆ ਜਾਂਦਾ, ਕਿਸੇ ਦਾ ਗੋਤ ਨਹੀਂ ਦੇਖਿਆ ਜਾਂਦਾ। ਹਰ ਇੱਕ ਦਾ ਇਲਾਜ ਫ੍ਰੀ ਹੁੰਦਾ। ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਇੱਥੇ ਟੋਕਨ ਮਿਲਦੇ ਆ। ਆਪਣਾ ਟੋਕਨ ਲਓ, ਆਪਣੀ ਵਾਰੀ ਦਾ ਇੰਤਜ਼ਾਰ ਕਰੋ, ਡਾਕਟਰ ਨੂੰ ਮਿਲੋ, ਆਪਣਾ ਇਲਾਜ ਕਰਾਓ। ਸੋ ਇਹ ਦੁਨੀਆ ਦਾ ਮੈਂ ਕਹਿੰਦਾ ਬਹੁਤ ਵੱਡਾ ਅਜੂਬਾ, ਜਿੱਥੇ ਆ ਕੇ ਹਜ਼ਾਰਾਂ ਹੀ ਲੋਕ ਜਿਹੜੇ ਪੈਸੇ ਹੱਥੋਂ ਤੰਗ ਆ, ਆਪਣਾ ਇਲਾਜ ਨਹੀਂ ਕਰਾ ਸਕਦੇ, ਉਹਨਾਂ ਕੋਲ ਇੰਨੀ ਸਮਰੱਥਾ ਨਹੀਂ ਹੈ ਕਿ ਉਹ ਕਿਸੇ ਚੰਗੇ ਹਸਪੀਟਲ 'ਚੋਂ ਆਪਣਾ ਇਲਾਜ ਕਰਾ ਸਕਣ, ਉਹ ਲੋਕ ਇੱਥੇ ਆ ਕੇ ਆਪਣਾ ਇਲਾਜ ਕਰਾ ਲੈਂਦੇ ਆ ਔਰ ਬੜਾ ਸੁੱਖ ਮਿਲਦਾ। ਉਹ ਲੋਕ, ਉਹ ਰੂਹਾਂ ਕਿੱਦਾਂ ਦੀਆਂ ਹੋਣਗੀਆਂ ਜਿਨ੍ਹਾਂ ਨੇ ਇਹ ਸੁਪਨਾ ਦੇਖਿਆ ਔਰ ਇਹਨੂੰ ਇੱਕ ਰੂਪ ਦਿੱਤਾ, ਅਮਲੀ ਜਾਮਾ ਪਹਿਨਾਇਆ। ਨਹੀਂ ਤਾਂ ਇੱਥੇ ਇੱਕ ਦਿਨ ਦਾ ਕੈਂਪ ਲੱਗਾ ਹੋਵੇ, ਉਹੀ ਐਡਜਸਟ ਨਹੀਂ ਹੁੰਦਾ, ਤੇ ਇੱਥੇ ਤਾਂ ਹਰ ਰੋਜ਼ ਹੁੰਦੇ ਆ। ਇਹ 8 ਫਰਵਰੀ 2018 ਨੂੰ ਸ਼ੁਰੂ ਕੀਤਾ ਸੀ ਇਹ ਲੰਗਰ, ਤਾਂ ਅੱਜ ਬਹੁਤ ਵੱਡਾ ਬਣ ਗਿਆ। ਇੱਥੇ ਸਭ ਤੋਂ ਵੱਡੀ ਗੱਲ, ਇੱਥੇ ਕੈਸ਼ ਕਾਊਂਟਰ ਹੈ ਨਹੀਂ ਮਿੱਤਰੋ, ਨਾ ਹੀ ਕੋਈ ਗੋਲਕ ਆ, ਨਾ ਹੀ ਕੋਈ ਗੱਲਾ, ਨਾ ਹੀ ਕੋਈ ਪਰਚੀ ਦੀ ਫੀਸ ਲਈ ਜਾਂਦੀ ਆ। ਸਗੋਂ ਇੱਥੇ ਤੱਕ ਕਿ ਜਿਹੜਾ ਵਿਚਾਰਾ ਗਰੀਬ ਆ, ਜਿਹੜਾ ਆਪਣੇ ਉੱਪਰ ਪੈਸੇ ਨਹੀਂ ਖਰਚ ਸਕਦਾ, ਉਹਨੂੰ ਆਉਣ ਜਾਣ ਦਾ ਕਿਰਾਇਆ ਵੀ ਦਿੱਤਾ ਜਾਂਦਾ। ਚਾਹੇ ਉਹ ਰਟੀਨਾ ਦਾ ਆਪਰੇਸ਼ਨ ਹੋਵੇ, ਚਾਹੇ ਕੋਰਨੀਆ ਟਰਾਂਸਪਲਾਂਟ ਦਾ ਆਪਰੇਸ਼ਨ ਹੋਵੇ, ਉਹ ਲੇਟੈਸਟ ਟੈਕਨੋਲੋਜੀ ਨਾਲ ਕੀਤਾ ਜਾਂਦਾ, ਬਿਲਕੁਲ ਫ੍ਰੀ। ਇਹ ਕੋਰਨੀਆ ਦਾ ਅਗਰ ਟਰਾਂਸਪਲਾਂਟ ਆਪਾਂ PGI Chandigarh ਤੋਂ ਵੀ ਕਰਾਉਣਾ ਹੋਵੇ ਤੇ ਨੀਅਰ ਅਬਾਊਟ 1 ਲੱਖ ਰੁਪਈਆ ਖਰਚਾ ਆ ਜਾਂਦਾ, ਇੱਥੇ ਫ੍ਰੀ ਹੁੰਦਾ। ਮੈਨੇਜਮੈਂਟ ਜਿਹੜੀ ਇੱਥੇ ਦੀ ਕਮੇਟੀ ਆ ਜਾਂ ਮੈਨੇਜਮੈਂਟ ਹੈ ਇੱਥੇ ਦੀ, ਬਾ ਕਮਾਲ ਹੈ, ਬੜੀ ਨਿਮਰਤਾ ਆ। ਸਾਹਮਣੇ ਮੈਡਮ ਬੈਠੇ ਆ, ਦੇਖੋ ਕਿੰਨੇ ਸੁਚੱਜੇ ਤਰੀਕੇ ਨਾਲ ਗੱਲ ਕਰ ਰਹੇ ਆ, ਕਿੰਨੀ ਨਿਮਰਤਾ ਨਾਲ ਗੱਲ ਕਰ ਰਹੇ ਆ। ਹਰ ਪੇਸ਼ੈਂਟ ਨੂੰ ਸਮਝਾਉਂਦੇ ਪ੍ਰੋਪਰ ਤਰੀਕੇ ਨਾਲ, ਜਿਹਨੂੰ ਪਤਾ ਨਹੀਂ ਲੱਗਦਾ। ਬਹੁਤ ਵਧੀਆ ਮੈਨੇਜਮੈਂਟ ਟੀਮ ਆ। ਮੈਂ ਸੁਣਿਆ ਬੜੀ ਵਾਰੀ ਸੀ, ਮੈਂ ਹੁਣ ਅੱਜ ਜਾ ਕੇ ਇੱਥੇ ਦੇਖਿਆ ਪ੍ਰਤੱਖ, ਮੇਰਾ ਆਉਣ ਨੂੰ ਦਿਲ ਨਹੀਂ ਕਰਦਾ ਸੀ। ਬੜੀਆਂ ਸੁੱਚੀਆਂ ਸੱਚੀਆਂ ਰੂਹਾਂ ਇੱਥੇ ਬੈਠੀਆਂ, ਵੱਡੇ ਵੱਡੇ ਆਪਦੇ ਉਹਨਾਂ ਦੇ ਬ੍ਰਾਂਡ ਚੱਲਦੇ ਆ, ਪਰ ਉਹ ਇੱਥੇ ਸੇਵਾ ਕਰਦੇ ਆ। ਸਿਵਾਏ ਡਾਕਟਰਾਂ ਤੋਂ ਕੋਈ ਵੀ ਹੋਰ ਸੇਵਾਦਾਰ ਸੈਲਰੀ ਨਹੀਂ ਲੈਂਦਾ। ਸੇਵਾ ਨੂੰ ਵੀ ਇਸ ਭਾਵਨਾ ਨਾਲ ਕੀਤਾ ਜਾਂਦਾ ਜਿਵੇਂ ਆਪਣੇ ਘਰ ਦਾ ਕੋਈ ਪ੍ਰੋਗਰਾਮ ਹੋਵੇ, ਆਪਣੇ ਘਰ ਦਾ ਫੰਕਸ਼ਨ ਹੋਵੇ। ਹੈ ਨਾ ਕਮਾਲ? ਸੋ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦੇਣਾ ਵੱਧ ਤੋਂ ਵੱਧ, ਹਰ ਘਰ, ਹਰ ਫੋਨ 'ਚ ਵੀਡੀਓ ਪਹੁੰਚਾ ਦਿਓ, ਤਾਂ ਜੋ ਹਰ ਉਹ ਸ਼ਖਸ ਆਪਣਾ ਇਲਾਜ ਕਰਾ ਸਕੇ ਜਿਹਨੂੰ ਜ਼ਰੂਰਤ ਹੈ, ਜਿਹਦੇ ਕੋਲ ਪੈਸੇ ਹੈ ਨਹੀਂ। ਜ਼ਰੂਰੀ ਨਹੀਂ ਕਿ ਘੱਟ ਪੈਸਿਆਂ ਵਾਲੇ ਜਾਂ ਗਰੀਬ ਪਰਿਵਾਰ ਹੀ ਇੱਥੇ ਪਹੁੰਚਦਾ, ਇੱਥੇ ਚੰਗੇ ਚੰਗੇ ਲੋਕ ਵੀ ਆਉਂਦੇ ਆ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਗੁਰੂ ਨਾਨਕ ਦੇਵ ਸਾਹਿਬ ਨਾਲ। ਸੋ ਵੀਡੀਓ ਨੂੰ ਤਾਂ ਕਰਕੇ ਮੈਂ ਕਹਿੰਦਾ ਸ਼ੇਅਰ ਕਰ ਦਿਓ। ਇਹ ਇੱਥੇ ਦਾ Medical ਸਟੋਰ ਹੈ, ਦਵਾਈਆਂ ਸਾਰੀਆਂ ਇੱਥੋਂ ਉਪਲਬਧ ਹੁੰਦੀਆਂ, ਉਹ ਵੀ ਫ੍ਰੀ, ਪੈਸਾ ਕੋਈ ਲਿਆ ਨਹੀਂ ਜਾਂਦਾ। ਵਧੀਆ ਦਵਾਈਆਂ, ਵਧੀਆ ਕੰਪਨੀ ਦੀਆਂ ਦਵਾਈਆਂ। ਹੋਰ ਵੀ Chandigarh ਦੇ ਵਿੱਚ ਇਹਨਾਂ ਦੇ 13-13 ਕਰਕੇ Medical ਸਟੋਰ ਖੋਲ੍ਹੇ ਆ, 45 ਚ ਆ, 26 ਚ ਆ, ਹੋਰ ਵੀ ਕਈਆਂ ਸੈਕਟਰਾਂ 'ਚ, ਜਿੱਥੋਂ ਦਵਾਈਆਂ ਜੈਨਰਿਕ ਬਹੁਤ ਸਸਤੇ ਰੇਟਾਂ ਤੇ ਮਿਲਦੀਆਂ। ਸੋ ਰੋਜ਼ਾਨਾ ਹਜ਼ਾਰਾਂ ਦੀ ਸੰਖਿਆ ਵਿੱਚ ਇੱਥੇ ਪੇਸ਼ੈਂਟ ਆਉਂਦੇ ਆ, ਜਿਹੜੇ ਆ ਕੇ ਆਪਣਾ ਇਲਾਜ ਕਰਾਉਂਦੇ ਆ। ਕਮਾਲ ਹੈ, ਸੋਚਣ ਵਾਲੀ ਗੱਲ ਹੈ, ਕੋਈ ਪੈਸਾ ਨਹੀਂ ਲਿਆ ਜਾਂਦਾ, ਉਲਟਾ ਆਉਣ ਜਾਣ ਦਾ ਕਿਰਾਇਆ ਵੀ ਦਿੱਤਾ ਜਾਂਦਾ। ਫੇਰ ਕੋਈ ਦੂਰ ਦੁਰਾਡੇ ਤੋਂ ਆਇਆ, ਉਹਦੇ ਰਹਿਣ ਦਾ ਬੰਦੋਬਸਤ ਵੀ ਕੀਤਾ ਜਾਂਦਾ। ਆਜੋ ਕਰਦੇ ਹਾਂ ਗੱਲ ਇਹਨਾਂ ਨਾਲ, ਸੁਣਦੇ ਹਾਂ ਗੱਲਬਾਤ ਇਹਨਾਂ ਦੀ, ਆਜੋ। ਅੱਛਾ ਮਿੱਤਰੋ, ਇੱਕ ਹੋਰ ਮੈਨੂੰ ਗੱਲ ਯਾਦ ਆਈ ਇਹਨਾਂ ਦੀ। ਇਹਨਾਂ ਨੇ ਕਦੇ ਵੀ ਕਿਸੇ ਸਟੇਜ ਤੋਂ ਜਾਂ ਕਿਸੇ ਵੀਡੀਓ ਤੋਂ, ਸੋਸ਼ਲ ਮੀਡੀਆ ਤੇ ਜਾਂ ਕਿਸੇ ਨੂੰ ਵੀ ਇਹਨਾਂ ਨੇ ਡੋਨੇਸ਼ਨ ਵਾਸਤੇ ਨਹੀਂ ਕਦੇ ਕਮੇਟੀ ਨੇ ਕਿਹਾ। ਹਸਪੀਟਲ ਜਿਹੜੇ ਚਲਾਉਂਦੇ ਆ, ਕਦੇ ਨਹੀਂ ਕਿਹਾ ਕਿ ਸਾਨੂੰ ਡੋਨੇਸ਼ਨ ਦਿਓ। ਮਹਾਰਾਜ ਆਪ ਹੀ ਕਿਰਪਾ ਕਰਦੇ, ਆਪ ਹੀ ਸੰਗਤ ਜੁੜਦੀ ਆ, ਆਪ ਹੀ ਆਪਣੇ ਆਪ ਵੱਡੀਆਂ ਵੱਡੀਆਂ ਅੱਜ ਕੱਲ੍ਹ ਦੀ ਟੈਕਨੋਲੋਜੀ ਦੀਆਂ ਮਸ਼ੀਨਾਂ ਸਾਹਮਣੇ ਪਈਆਂ, ਉਹ ਦਾਨ ਕਰਦੇ ਆ। ਪੈਸਾ ਵੀ ਕਿੱਦਾਂ ਆਉਂਦਾ, ਡੋਨੇਸ਼ਨ ਦਾ ਕਿਹਾ ਕਦੇ ਨਹੀਂ। ਸੋ ਆਹ ਮਸ਼ੀਨਾਂ ਬੜੀਆਂ ਤਕੜੀਆਂ ਤਕੜੀਆਂ, ਚੰਗੇ ਡਾਕਟਰ ਹੈ, ਵਧੀਆ ਟੈਕਨੋਲੋਜੀ ਦੀਆਂ ਮਸ਼ੀਨਾਂ। ਸੋ ਕਮਾਲ ਹੈ, ਕਰੋੜਾਂ ਦੀਆਂ ਮਸ਼ੀਨਾਂ ਜਿਨ੍ਹਾਂ ਨਾਲ ਆਪਰੇਟ ਹੁੰਦਾ। ਵੱਡੇ ਵੱਡੇ ਹਸਪੀਟਲ ਚਾਹੇ ਏਮਸ ਹੋਵੇ, ਉਹਨਾਂ ਦੇ ਨਾਲ ਦੇ ਰਲਦੇ ਮਿਲਦੇ ਇੱਥੇ ਆਪਰੇਸ਼ਨ ਕੀਤੇ ਜਾਂਦੇ ਆ। ਔਰ ਇਸ ਸੰਸਥਾ ਨੂੰ, guru ka langar eye hospital ਨੂੰ ਕਈ ਤਰ੍ਹਾਂ ਦੇ ਅਵਾਰਡ ਮਿਲ ਚੁੱਕੇ ਆ, ਬੜੇ ਥਾਂ ਤੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੁਸੀਂ ਕਦੇ ਮਿਲੋ ਨਾ ਇਹਨਾਂ ਦੇ ਚੇਅਰਮੈਨ ਸਾਹਿਬ ਨੂੰ, ਕਮਾਲ ਦੇ ਸ਼ਖਸ ਆ, ਕਮਾਲ ਦੀ ਰੂਹ ਆ ਉਹ। ਗੱਲਾਂ ਸੁਣ ਕੇ ਨਜ਼ਾਰਾ ਆ ਜਾਂਦਾ। ਸੋ ਉਹਨਾਂ ਦਾ ਹੀ ਕਹਿਣਾ ਸੀ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਜੋ ਹਰ ਸ਼ਖਸ ਤੱਕ ਪਹੁੰਚੇ। ਇੱਕ ਹੋਰ ਇਨਫੋਰਮੇਸ਼ਨ ਆ ਦੋਸਤੋ ਕਿ 31/3/2024 ਨੂੰ ਸਰਵਾਈਕਲ ਕੈਂਸਰ ਦੀ ਵੈਕਸੀਨ ਦਾ ਕੈਂਪ ਲੱਗਣਾ ਸੈਕਟਰ 34 ਗੁਰਦੁਆਰਾ ਸਾਹਿਬ 'ਚ। ਵੈਕਸੀਨ ਲੱਗਣੀ ਆ ਸਰਵਾਈਕਲ ਕੈਂਸਰ ਦੀ, ਤਾਂ ਜੋ ਅਗਾਂਹ ਜਾ ਕੇ ਇਹ ਕਿਸੇ ਨੂੰ ਪ੍ਰੋਬਲਮ ਹੋਵੇ ਨਾ।
ਸੋ ਵੀਡੀਓ ਤੁਹਾਡੇ ਤੱਕ ਪਹੁੰਚੇ, ਤੁਸੀਂ ਜ਼ਰੂਰ ਪਹੁੰਚੋ ਵੈਕਸੀਨ ਲਵਾਉਣ ਵਾਸਤੇ। ਅੱਖਾਂ ਦਾ ਕੈਂਪ ਵੀ ਉੱਥੇ ਲੱਗਣਾ 31/3/2024 ਨੂੰ। ਆਪਣਾ ਟ੍ਰੀਟਮੈਂਟ ਕਰਾਉਣ ਵੀ ਆਓ। ਕਿਸੇ ਵੀ ਤਰ੍ਹਾਂ ਦੀ ਅੱਖਾਂ ਦਾ ਕੋਈ ਪ੍ਰੋਬਲਮ ਆ, ਕੋਈ ਰੋਗ ਆ, ਜ਼ਰੂਰ ਪਹੁੰਚਿਓ। ਸੋ ਮੈਂ ਜਿੰਨੀਆਂ ਗੱਲਾਂ ਕਰਾਂ ਓਨੀਆਂ ਘੱਟ ਆ। ਕੁੱਲ ਮਿਲਾ ਕੇ ਇਹੀ ਕਹਿ ਸਕਦੇ ਆ, ਕਰੇ ਕਰਾਵੇ ਆਪੇ, ਮਾਨਸ ਕੀ ਕਿਆ ਜਾਤ, ਕਰਾਉਣ ਵਾਲਾ ਉੱਪਰ ਬੈਠਾ, ਇਨਸਾਨ ਦਾ ਵਿੱਚ ਇੱਕ ਵਿਚੋਲਾ ਬਣਦਾ। ਸੋ ਵੀਡੀਓ ਨੂੰ ਸ਼ੇਅਰ ਵੀ ਕਰਿਓ, ਉਹਨਾਂ ਲੋਕਾਂ ਤੱਕ ਪਹੁੰਚਾਇਓ ਵੀਡੀਓ ਨੂੰ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਆ ਟ੍ਰੀਟਮੈਂਟ ਦੀ। ਸੋ ਬਹੁਤ ਬਹੁਤ ਧੰਨਵਾਦ। ਆਜੋ ਕਰਦੇ ਹਾਂ ਚੇਅਰਮੈਨ ਸਾਹਿਬ ਨਾਲ ਗੱਲਬਾਤ ਤੇ ਸੁਣਦੇ ਹਾਂ ਉਹਨਾਂ ਦੀਆਂ ਗੱਲਾਂ ਬਾਤਾਂ। ਆਜੋ ਕੇਰਾਂ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਭ ਨੇ ਅਲੱਗ-ਅਲੱਗ ਥਾਂ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਜ਼ਰੂਰ ਦੇਖੇ ਹੋਣਗੇ। ਅੱਜ ਆਪਾਂ ਅੱਖਾਂ ਦਾ ਲੰਗਰ ਜਿੱਥੇ ਲੱਗਿਆ ਉੱਥੇ ਪਹੁੰਚੇ ਹਾਂ, Chandigarh ਸੈਕਟਰ, ਤੇ ਐਸੇ ਸ਼ਖਸ ਨਾਲ, ਐਸੇ ਮਹਾਂਪੁਰਸ਼ ਨਾਲ ਮੁਲਾਕਾਤ ਕਰਦੇ ਹਾਂ ਜਿਨ੍ਹਾਂ ਨੇ ਸਾਰੀ ਕਮਾਂਡ ਸੰਭਾਲੀ ਹੋਈ। ਸਤਿ ਸ਼੍ਰੀ ਅਕਾਲ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇਹ ਸ਼ੁਰੂ ਕੀਤਿਆਂ ਨੂੰ ਜੀ?
ਵੈਸੇ ਤੇ 30 ਸਾਲ ਹੋ ਗਏ ਅਸੀਂ ਸੇਵਾ ਕਰਦੇ ਹਾਂ ਪਰ ਇਹ ਜਿਹੜਾ ਅਸੀਂ ਅੱਖਾਂ ਦਾ ਫ੍ਰੀ ਲੰਗਰ ਸ਼ੁਰੂ ਕੀਤਾ, ਇਹ 7 ਸਾਲ ਹੋਏ।
ਜੀ। 7 ਸਾਲ ਹੋ ਗਏ।
7 ਸਾਲ।
ਓਕੇ।
ਹਾਂਜੀ।
ਤੇ
ਸੱਤਵਾਂ ਸਾਲ ਹੈ, 6 ਸਾਲ ਪੂਰੇ ਹੋ ਗਏ।
ਓਕੇ ਜੀ। ਤੇ ਸਰ, ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਆ, ਅਲੱਗ-ਅਲੱਗ ਸਟੇਟਾਂ ਚੋਂ, ਅਲੱਗ-ਅਲੱਗ ਜਗ੍ਹਾ ਤੋਂ ਆਉਂਦੇ ਆ।
ਹਾਂਜੀ ਹਾਂਜੀ
ਇੱਥੇ ਕੋਈ ਫੀਸ ਨਹੀਂ ਲਈ ਜਾਂਦੀ, ਫ੍ਰੀ ਆਫ ਕਾਸਟ ਸਰ ਹੁੰਦਾ। ਤੇ ਇਹਨੂੰ ਸਰ ਦੇਖਣ ਦੇ ਵਿੱਚ ਆਪਾਂ ਨੂੰ ਕੋਈ ਮੁਸ਼ਕਲ ਆਉਂਦੀ ਹੋਵੇ ਜਾਂ ਕੋਈ ਕਿੰਨੀ ਕੁ ਵੱਡੀ ਇਹਦੇ ਪਿੱਛੇ ਮੈਨੇਜਮੈਂਟ ਟੀਮ ਕੰਮ ਕਰਦੀ?
ਮੈਨੇਜਮੈਂਟ ਤੇ ਐਸਾ ਜੀ ਵੀ ਡਾਕਟਰ ਸਾਡੇ ਕੋਲ ਹਰ ਕਿਸਮ ਦੇ ਹੈਗੇ ਆ।
ਜੀ।
ਸਾਰੇ ਅੱਛੇ ਮਤਲਬ ਕੁਆਲੀਫਾਈਡ ਡਾਕਟਰ ਹੈਗੇ, ਸਰਜਨ ਵੀ ਹੈ।
ਜੀ।
ਆਪਰੇਸ਼ਨ ਰੋਜ਼ ਹੁੰਦਾ 30 35, ਕਦੀ ਕਦੀ 50 ਵੀ ਹੋ ਜਾਂਦੇ ਆ ਤੇ ਟੋਟਲੀ ਫ੍ਰੀ ਹੈ।
ਜੀ।
ਉਸ ਤੋਂ ਬਾਅਦ ਕੋਈ ਮਤਲਬ ਦਵਾਈ ਦਾ ਕੋਈ ਪੈਸਾ ਨਹੀਂ, ਅੱਖਾਂ ਦੇ ਆਪਰੇਸ਼ਨ ਦਾ ਕੋਈ ਪੈਸਾ ਨਹੀਂ।
ਜੀ।
ਰਿਹਾਇਸ਼ ਤੇ ਵੀ ਜ਼ਰੂਰ ਹੈਗੀ ਆ, ਜਿਹੜੇ ਕੋਈ ਰਿਹਾਇਸ਼ ਤੇ ਨਹੀਂ, ਉਸੇ ਬੰਦੋਬਸਤ ਕੀਤਾ ਹੈ ਗੁਰਦੁਆਰਿਆਂ 'ਚ।
ਓਕੇ।
ਜਿਹੜਾ ਕਿਰਾਇਆ ਨਹੀਂ ਦੇ ਸਕਦੇ, ਅਸੀਂ ਕਹਿੰਦੇ ਕਿ ਇੱਥੇ ਪਹੁੰਚ ਜਾਓ, ਆਉਣ ਜਾਣ ਦਾ ਕਿਰਾਇਆ ਵੀ ਲੈ ਲਓ, ਪਰ ਇਲਾਜ ਜ਼ਰੂਰ ਕਰੋ।
ਇਲਾਜ ਜ਼ਰੂਰ ਕਰੋ।
ਹਾਂਜੀ।
ਦੇਖੋ ਜੀ, ਗੱਲ ਕਿੰਨੀ ਵੱਡੀ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਆ। ਇੱਕ ਬੰਦੇ ਨੇ ਆਪਣਾ ਟ੍ਰੀਟਮੈਂਟ ਕਰਾਉਣ ਆਉਣਾ, ਕਹਿੰਦੇ ਜੇ ਕਿਰਾਇਆ ਹੈ ਨਹੀਂ ਉਹ ਵੀ ਲੈ ਲਓ, ਰਹਿਣ ਦਾ ਬੰਦੋਬਸਤ ਵੀ ਕੀਤਾ ਹੈ। ਜਿਹਦੇ ਕੋਲ ਨਹੀਂ ਪੈਸੇ ਹੋਵੇ, ਗੁਰਦੁਆਰਾ ਸਾਹਿਬ ਜਿੱਥੇ ਬੰਦੋਬਸਤ ਕੀਤਾ ਉੱਥੇ ਆਪਣਾ ਕਿਰਾਇਆ ਵੀ ਨਾ ਤੁਸੀਂ ਦਿਓ ਕੋਈ।
ਹਾਂਜੀ ਹਾਂਜੀ ਹਾਂਜੀ।
ਉਸੇ ਕੁੜੀ ਕੋਲ। ਸ਼ੀਲਾ, ਸਾਹਮਣੇ ਸਾਹਮਣੇ ਬਿਲਕੁਲ।
ਤੋ ਸਰ, ਕਿੰਨੇ ਕੁ ਪੇਸ਼ੈਂਟ ਡੇਲੀ ਆ ਜਾਂਦੇ ਇੱਥੇ?
ਪੇਸ਼ੈਂਟ ਤੇ 800, ਕਈ ਦਫਾ ਜ਼ਿਆਦਾ ਵੀ ਹੋ ਜਾਂਦੇ ਆ, 700-800 ਤੇ ਐਵਰੇਜ ਹੈਗੀ ਹੈ।
ਡੇਲੀ ਹੋ ਜਾਂਦਾ 700-800 ਪੇਸ਼ੈਂਟ।
ਨਹੀਂ ਹੈ। ਹਾਂਜੀ।
ਵਾਹਿਗੁਰੂ।
ਓਕੇ, ਤੇ ਰਹਿਣ ਦਾ ਬੰਦੋਬਸਤ ਵੀ ਪੂਰਾ ਕੋਈ ਕਰ?
ਰਹਿਣ ਦਾ ਅਸੀਂ ਦੋ ਗੁਰਦੁਆਰਿਆਂ 'ਚ ਕੀਤਾ ਹੈ, ਜਿਹੜੇ ਨਹੀਂ ਉਹ ਉੱਥੇ ਉਹਨਾਂ ਦਾ ਰਿਹਾਇਸ਼ ਹੋ ਜਾਂਦੀ ਹੈ।
ਜੀ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ, ਦੇਖਣ ਵਾਲਿਆਂ ਨੂੰ, ਕੋਈ ਚੰਗਾ ਸੁਨੇਹਾ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਉਹ ਕਹਿਣ ਦੀ ਲੋੜ ਹੀ ਨਹੀਂ, ਲੋਕੀ ਆਪ ਹੀ ਦੇਖ ਕੇ ਕੋਈ ਵੀ ਆਉਂਦਾ ਤਾਂ ਕਹਿੰਦਾ ਕਮਾਲ ਹੋਈ ਪਈ ਹੈ, ਇਹੋ ਜਿਹਾ ਕੰਮ ਤਾਂ ਕੋਈ ਨਹੀਂ ਕਰਦਾ। ਸਾਰੀ ਦੁਨੀਆ 'ਚ ਪਹਿਲੀ ਜਗ੍ਹਾ ਜਿੱਥੇ ਹਰ ਚੀਜ਼ ਫ੍ਰੀ ਹੈ, ਰਿਹਾਇਸ਼ ਫ੍ਰੀ, ਰਹਿਣ ਦਾ ਫ੍ਰੀ।
ਫਰੀ ਹੈ, ਬਿਲਕੁਲ।
ਆਪਣਾ ਇੱਕ ਇੰਜੈਕਸ਼ਨ ਲੱਗਦਾ ਜਿਹਨਾਂ ਦੇ ਰੈਟਨਾ, ਅੱਖਾਂ ਦੇ ਰੈਟਨਾ ਖਰਾਬ ਹੁੰਦਾ, ਅਤੇ ਉਹ ਪ੍ਰਾਈਵੇਟ 10-12 ਹਜ਼ਾਰ ਤੋਂ ਥੱਲੇ ਕੋਈ ਨਹੀਂ ਲੈਂਦਾ, ਉਹ ਵੀ ਅਸੀਂ ਫ੍ਰੀ ਲਾਉਂਦੇ ਹਾਂ।
ਜੀ। ਹਾਂਜੀ। ਓਕੇ।
ਜਿਹੜਾ ਰੈਟਨਾ ਦਾ ਆਪਰੇਸ਼ਨ ਹੈ, PGI ਵੀ 80,000 ਰੁਪਇਆ ਦਾ ਦਵਾਈਆਂ ਮੰਗਾਉਂਦੇ, ਉਹ ਸਾਡੇ ਕੋਲ ਫ੍ਰੀ ਹੈ।
ਹਾਂਜੀ। ਅੱਛਾ।
ਮਤਲਬ ਅੱਖਾਂ ਦਾ ਟੋਟਲ ਫ੍ਰੀ ਹੈ, ਕੋਈ ਵੀ ਇਲਾਜ ਹੈ।
ਟੋਟਲ। ਸੰਗਤ ਜੀ, ਦੇਖੋ ਕਿੰਨੀ ਵੱਡੀ ਗੱਲ, ਦੁਨੀਆ ਦਾ ਪਹਿਲਾ ਇਹ ਹਸਪੀਟਲ ਹੈ ਜਿੱਥੇ ਅੱਖਾਂ ਦਾ ਇਲਾਜ ਬਿਲਕੁਲ ਫ੍ਰੀ ਕਰਵਾਇਆ ਜਾਂਦਾ, ਇੱਕ ਪੈਨੀ ਨਹੀਂ ਲਈ ਜਾਂਦੀ, ਇੱਕ ਰੁਪਈਆ ਨਹੀਂ ਲਿਆ ਜਾਂਦਾ।
ਹਾਂਜੀ, ਨਹੀਂ ਲਿਆ।
ਸੋ ਇਹ ਸੇਵਾ ਭਾਵਨਾ ਨਾਲ ਕੀਤਾ ਜਾਂਦਾ, ਪਿੱਛੇ ਕੋਈ ਸਵਾਰਥ ਨਹੀਂ ਹੈ, ਕੋਈ ਸੈਲਰੀਆਂ ਨਹੀਂ ਲੈਂਦੇ ਇਹ ਮਹਾਂਪੁਰਸ਼। ਕਹਿਣ ਦਾ ਭਾਵ ਇਹ ਹੈ ਕਿ ਸਿਰਫ ਸੇਵਾ ਭਾਵਨਾ, ਜਿੰਨੇ ਵੀ ਸੇਵਾ ਕਰਦੇ ਬਾਹਰ ਆਪਣੀ ਆਪਣੀ ਇੱਛਾ ਦੇ ਅਕੋਰਡਿੰਗ ਕਰਦੇ, ਕੋਈ ਸੈਲਰੀ ਨਹੀਂ, ਇਹ ਸੇਵਾ ਭਾਵਨਾ ਨਾਲ ਚੱਲਦਾ।
ਬਿਲਕੁਲ ਬਿਲਕੁਲ ਬਿਲਕੁਲ।
ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ, ਜਿੱਥੇ ਬੈਠੇ ਹੋ ਵੀਡੀਓ ਨੂੰ ਸ਼ੇਅਰ ਕਰਿਓ, ਸਪੋਰਟ ਕਰਿਓ। ਆਪਾਂ ਦੁਬਾਰੇ ਫੇਰ ਚੱਕਰ ਕੱਢਦੇ ਰਵਾਂਗੇ ਤੇ ਦੁਬਾਰੇ ਫੇਰ ਗੱਲਾਂ ਬਾਤਾਂ ਕਰਦੇ ਰਹਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਮਲਕੀਅਤ ਹੈ। ਕੌਣ ਬੈਠੇ ਸਾਹਮਣੇ? ਗੁਰੂ ਨਾਨਕ ਸਾਹਿਬ।
ਗੁਰੂ ਨਾਨਕ ਪਾਤਸ਼ਾਹ ਜੀ। ਜੀ ਬਿਲਕੁਲ।
ਤੇ ਜਿੱਥੇ ਸੱਚ ਹੈ ਉੱਥੇ ਹਰ ਬੰਦੇ ਦਾ ਮਨ ਲੱਗਦਾ।
ਮਨ ਲੱਗਦਾ ਬਿਲਕੁਲ।
ਤੁਸੀਂ ਨਹੀਂ, ਇੱਥੇ ਕਿੰਨੇ ਹੀ ਬੰਦੇ ਰੋਜ਼ ਆ ਕੇ ਇਹੀ ਗੱਲ ਕਹਿੰਦੇ ਆ ਕਿ ਸਾਡਾ ਇੱਥੇ ਆ ਕੇ ਇੰਨਾ ਕੁ ਮਨ ਲੱਗਦਾ, ਰੱਬ ਗੁਰੂ ਨਾਨਕ ਸਾਹਿਬ ਨੂੰ ਮਿਲਣਾ ਤਾਂ ਇੱਥੇ ਪ੍ਰਤੱਖ ਮਿਲ ਲਓ।
ਅੱਛਾ ਜੀ। ਪ੍ਰਤੱਖ ਮੈਂ
ਸੰਗਤ ਰੂਪ 'ਚ ਹੀ ਗੁਰੂ ਨਾਨਕ ਸਾਹਿਬ ਨੇ ਮਿਲਣਾ ਹੁਣ,
ਬਿਲਕੁਲ ਜੀ, ਪੱਕੀ ਗੱਲ ਹੈ ਜੀ।
ਹਨਾ? ਤੇ ਸੰਗਤ ਰੂਪ ਵਿੱਚ ਜਿਹੜੇ ਲੋਕ ਬਾਹਰ ਆ ਕੇ ਬੈਠਦੇ, ਪੰਡਾਲ 'ਚ ਸੱਚਾਈਆਂ ਵੇਖਦੇ, ਗੁਰੂ ਨਾਨਕ ਸਾਹਿਬ ਨੂੰ ਮਿਲਦੇ, ਉਹਨਾਂ ਦਾ ਮਨ ਪ੍ਰਸੰਨ ਹੁੰਦਾ।
ਜੀ ਬਿਲਕੁਲ।
ਬਾਕੀ ਅੱਜ ਕੱਲ੍ਹ ਡਾਕਟਰੀ ਦੇ ਲੈਵਲ ਦੀ ਅਗਰ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੀ ਕੁਛ ਹੋ ਰਿਹਾ ਇੱਥੇ।
ਜੀ। ਕੀ ਕੁਛ, ਬਿਲਕੁਲ।
ਇੱਕ ਚੀਜ਼ ਦੀ ਬਿਲਕੁਲ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੈ ਕਿ ਇਹੋ ਜਿਹੀਆਂ ਗੱਲਾਂ ਸਾਹਮਣੇ ਆ ਚੁੱਕੀਆਂ ਕਿ ਤੁਸੀਂ ਕਹੋਗੇ ਅਨਹੋਣੀ ਹੈ, ਪਰ ਉਹ ਗੁਰੂ ਨਾਨਕ ਸਾਹਿਬ ਦੇ ਬਖਸ਼ਿਸ਼ ਦੇ ਨਾਲ ਪੂਰੀਆਂ ਹੋ ਜਾਂਦੀਆਂ।
ਜੀ। ਜੀ। ਪੂਰੀ ਮੈਂ ਮਿਲਿਆ ਬਾਹਰ ਪੇਸ਼ੈਂਟ ਨੂੰ, ਹਾਂਜੀ।
ਕਈ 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 ਬੰਦਿਆਂ ਨੂੰ, ਕਈ ਬੱਚਿਆਂ ਨੂੰ, ਸਾਡੇ ਕੋਲ ਐਸੇ ਐਗਜ਼ਾਮਪਲਸ ਹੈਗੇ ਆ ਜਿਨ੍ਹਾਂ ਨੂੰ ਸਾਰੇ ਡਾਕਟਰਸ ਨੇ ਜਵਾਬ ਦੇ ਦਿੱਤਾ ਵੀ ਇਹ ਕੁਛ ਨਹੀਂ ਹੋ ਸਕਦਾ ਇਹਨਾਂ ਦਾ।
ਜੀ। ਜੀ। ਅੱਛਾ ਜੀ। ਅੱਛਾ ਜੀ।
ਤੇ ਇੱਥੇ ਸਾਡੀ ਤਾਂ ਇੱਕੋ ਵਿਚਾਰਧਾਰਾ ਹੈ, ਕਿਉਂਕਿ ਅਸੀਂ ਤਾਂ ਪੈਸੇ ਬਾਰੇ ਤਾਂ ਸੋਚਦੇ ਨਹੀਂ, ਤਾਂ ਅਸੀਂ ਤਾਂ ਇਹ ਸੋਚਦੇ ਹਾਂ ਵੀ ਜੇ ਅਸੀਂ ਕਰ ਦਿੰਦੇ ਹਾਂ ਤੇ ਜੇ ਕੁਛ ਹੋਊਗਾ ਚੰਗਾ, ਗੁਰੂ ਨਾਨਕ ਸਾਹਿਬ ਨੇ ਮਿਹਰ ਕਰਨੀ ਤਾਂ ਹੋ ਜਾਣੀ।
ਬਿਲਕੁਲ। ਹੋ ਜਾਣਾ, ਬਿਲਕੁਲ।
ਅਸੀਂ ਸਰਜਰੀ ਕਰ ਦਿੰਦੇ ਹਾਂ, ਜਿਨ੍ਹਾਂ ਬੰਦਿਆਂ ਨੂੰ, ਜਿਨ੍ਹਾਂ ਬੱਚਿਆਂ ਨੂੰ ਡਾਕਟਰਸ ਨੇ ਨਾ ਕਰਤੀ ਵੀ ਇਹਨਾਂ ਦੀ ਨਹੀਂ ਆ ਸਕਦੀ ਰੋਸ਼ਨੀ, ਉਹ ਵੀ ਇੱਥੇ ਰੋਸ਼ਨੀ ਲੈ ਕੇ ਗਏ।
ਜੀ। ਉਹ ਵਾਹਿਗੁਰੂ, ਉਹ ਵੀ ਆ ਜਾਂਦੇ।
ਤੋ ਇਹ ਕਿਰਪਾ ਮਹਾਰਾਜ ਦੀ, ਗੁਰੂ ਨਾਨਕ ਸਾਹਿਬ ਦੀ ਹੈ, ਬੰਦਿਆਂ ਦੇ ਕੀਤਿਆਂ ਨਹੀਂ ਹੋਣਾ।
ਨਹੀਂ ਹੋਣਾ, ਬਿਲਕੁਲ ਸਹੀ ਗੱਲ ਹੈ।
ਸਾਡੇ ਕੋਲ ਜਿਹੜੇ ਡਾਕਟਰ ਹੈ ਸਾਰੇ very well qualified, professionally qualified, ਬੜੇ ਅੱਛੇ ਸਰਜਰੀਜ਼ ਕਰਨ ਵਾਲੇ ਹੈ,
ਔਰ ਅੱਛਾ ਪੇ ਦਿੰਦੇ ਹਾਂ ਅਸੀਂ, ਪੇ ਵੀ
ਜੀ।
and they are all paid, ਕੋਈ ਉਹ ਸੇਵਾ ਨਹੀਂ ਕਰਦੇ,
ਅੱਛਾ ਦਿੰਦੇ ਹਾਂ ਪੇਡ।
ਹੂੰ ਹੂੰ ਜੀ।
ਹੈ ਨਾ? ਤੇ ਤਾਂ ਹੀ ਹੈ ਕਿ ਸਰਜਰੀ ਦੇ ਲੈਵਲਸ ਦੇਖੋ, ਟੈਕਨੀਕਲੀ ਤਾਂ ਜਿਹੜੇ ਸਾਊਂਡ ਡਾਕਟਰ ਅੱਛੇ ਹੋਣਗੇ ਉਹੀ ਕਰ ਪਾਉਣਗੇ ਨਾ।
ਜੀ, ਬਿਲਕੁਲ ਬਿਲਕੁਲ।
ਸੋ ਇੱਥੇ ਤੁਸੀਂ ਇੱਕ ਜਿਹੜੀ ਗੱਲ ਪੁੱਛੀ ਸੀ ਵੀ ਇਹ ਸੇਵਾ ਚੱਲਦੀ ਕਿਵੇਂ, ਇਹਦਾ ਬੜਾ ਵੱਡਾ ਇੱਕ ਜਵਾਬ ਤੁਹਾਡੇ ਹੀ ਕੁਐਸਚਨ 'ਚ ਹੈਗਾ।
ਜੀ। ਜੀ।
ਉਹ ਅਸੀਂ ਕਈ ਵਾਰੀ ਕੋਈ ਸਾਨੂੰ ਤੁਹਾਡੇ ਵਰਗੇ ਸੱਜਣ ਆ ਕੇ ਪੁੱਛਦੇ ਤੇ ਤੁਸੀਂ ਸੇਵਾ ਚਲਾਉਂਦੇ ਕਿਵੇਂ ਹੋ?
ਹੂੰ।
ਅਸੀਂ ਕਹਿੰਦੇ ਜੀ ਤੁਹਾਡਾ ਜਿਹੜਾ ਕੁਐਸਚਨ ਹੈ ਇਹਦੇ 'ਚ ਹੀ ਤੁਹਾਡਾ ਜਵਾਬ ਹੈ। ਅਸੀਂ ਚਲਾਉਂਦੇ ਹੀ ਨਹੀਂ, ਇਹ ਚਲਾਉਂਦੇ ਹੀ ਗੁਰੂ ਨਾਨਕ ਸਾਹਿਬ ਹੈ, ਮਾਲਕ ਹੀ ਉਹ ਹੈ।
ਗੁਰੂ ਨਾਨਕ ਸਾਹਿਬ ਜੀ ਮਾਲਕ
ਅਸੀਂ ਤਾਂ ਸੇਵਾਦਾਰ ਹਾਂ।
ਸੇਵਾਦਾਰ।
ਸਾਨੂੰ ਇੰਨੀ ਕਹਿ ਸਕਦੇ ਹੋ ਕਿ ਗੁਰੂ ਸਾਹਿਬ ਨੇ ਇੰਨੀ ਕੁ ਕਿਰਪਾ ਕੀਤੀ ਹੈ, ਇੰਨੀ ਕੁ ਸਾਡੇ ਤੇ ਇੰਨਾ ਕੁ ਬਖਸ਼ਿਸ਼ ਕੀਤੀ ਹੈ ਕਿ ਸਾਡੇ ਤੋਂ ਸੇਵਾਵਾਂ ਲੈ ਰਹੇ ਆ।
ਜੀ। ਵਾਹਿਗੁਰੂ, ਸਹੀ ਗੱਲ ਹੈ।
ਉਹ ਸਾਡੇ ਕੋਲੋਂ ਸੇਵਾਵਾਂ ਲੈ ਰਹੇ ਆ, ਸਾਡੇ ਲਈ ਇੰਨੀ ਖੁਸ਼ੀ ਬਹੁਤ ਹੈ।
ਜਿਵੇਂ ਇਹ ਕਹਿ ਸਕਦੇ ਹਾਂ ਗੁਰੂ ਨਾਨਕ ਪਾਤਸ਼ਾਹ ਨੇ ਜਿਹਨੇ ਇੱਕ ਮਨੁੱਖ ਨੂੰ ਜਿਵੇਂ ਉਹ ਚੁਣਦੇ ਆ, ਸਮਝ ਲਓ ਤੁਸੀਂ ਤੁਹਾਨੂੰ ਚੁਣ ਡਿਊਟੀਆਂ ਲਾਤੀਆਂ, ਡਿਊਟੀ ਹੁੰਦੀ।
ਡਿਊਟੀਆਂ ਲਾਤੀਆਂ ਵੀ ਲਓ ਵੀ ਇਹ ਤਾਂ ਹਰ ਬੰਦੇ ਦੀ ਡਿਊਟੀ ਹੁੰਦੀ ਹੈ, ਆਹ ਤੁਸੀਂ ਕਰਨੀ ਹੈ, ਹੈ ਨਾ? ਤੋ ਅਸੀਂ ਤਾਂ ਨੌਕਰ ਤਾਂ ਗੁਰੂ ਨਾਨਕ ਸਾਹਿਬ ਦੇ, ਜਵਾਬ ਦੇ ਗੁਰੂ ਨਾਨਕ ਸਾਹਿਬ ਨੂੰ ਆ।
ਬਿਲਕੁਲ। ਬਿਲਕੁਲ ਜੀ।
ਤੋ ਅਸੀਂ ਤਾਂ ਸਾਡੀ ਤਾਂ ਸਿੱਧੀ ਜੀ ਜਿੰਨੇ ਤਕਰੀਬਨ ਇੱਥੇ ਤੁਹਾਨੂੰ ਬੰਦੇ ਮਿਲਣਗੇ ਜੁੜੇ ਹੋਏ ਸਾਡੀ ਸੰਸਥਾ ਦੇ ਨਾਲ, ਉਹਨਾਂ ਦਾ ਪਹਿਲਾ ਮੁੱਖ ਇਹ ਹੈ ਸੇਵਾ।
ਹਾਂਜੀ। ਸੇਵਾ, ਬਿਲਕੁਲ।
ਸੇਵਾ ਕਰਨ ਦੇ ਭਾਵਨਾ ਨਾਲ ਇੱਥੇ ਆਉਂਦੇ ਨੇ, ਕੋਈ ਮੇਰ ਨਹੀਂ, ਕੋਈ ਤੇਰ ਨਹੀਂ, ਕੋਈ ਟਾਈਮ ਨਹੀਂ, ਕੁਝ। ਸਟਾਫ ਸਾਡਾ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋ ਜਾਂਦੀ ਉਹਨਾਂ ਤੇ, ਚਾਹੇ ਸੈਲਰੀ ਵਾਲੇ ਹੁੰਦੇ ਆ, ਦੇਖੋ ਹੁਣ ਦੁਨਿਆਵੀ ਤੌਰ ਤੇ ਉਹਨਾਂ ਨੇ ਤਾਂ ਖਰਚੇ ਚਲਾਉਣੇ, ਚਾਹੇ ਸੈਲਰੀ ਲੈਂਦੇ, ਲੇਕਿਨ ਉਹਨਾਂ ਦਾ ਐਟੀਟਿਊਡ, ਤੁਸੀਂ ਮਿਲੋ ਉਹਨਾਂ ਨੂੰ, ਉਹ ਤੁਹਾਨੂੰ ਇੰਨੇ ਕੁ ਪਿਆਰ ਨਾਲ ਗੱਲ ਕਰਦੇ ਆ ਕਿ ਉਹਨਾਂ ਨੇ ਕਦੀ ਟਾਈਮ ਨਹੀਂ ਵੇਖਿਆ ਵੀ ਹੁਣ 5 ਵੱਜ ਗਏ, ਬਾਊ ਘੜੀ ਵੇਖਦਾ 5 ਵੱਜ ਗਏ ਹੁਣ ਚੱਲੀਏ।
ਜੀ। ਹੂੰ। ਹਾਂ ਬਿਲਕੁਲ, ਹਾਂ ਬਿਲਕੁਲ। ਜੀ। ਨਿਮਰਤਾ ਬਹੁਤ ਜ਼ਿਆਦਾ ਜੀ।
ਨੋ, ਸੇਵਾ 'ਚ ਜੇ ਅੱਧਾ ਘੰਟਾ ਵੱਧ ਵੀ ਲੱਗ ਗਿਆ, ਉਹਨਾਂ ਨੇ ਕਦੀ ਮੱਥੇ ਤੇ ਤਿਊੜੀ ਨਹੀਂ ਪਾਈ।
ਹੂੰ। ਜੀ।
ਕੈਂਪਸ ਲਾਉਂਦੇ ਆ ਜੀ ਅਸੀਂ।
ਓਕੇ।
ਸਾਡੇ ਕੋਲ ਬੱਸ ਹੈ ਜੀ, ਜਿਹਦੇ 'ਚ ਅਸੀਂ ਸਾਡੇ ਮਤਲਬ ਹਰ ਮਹੀਨੇ ਦੇ ਵਿੱਚ 15, 20, 25 ਕੈਂਪ ਲੱਗਦੇ ਆ, ਜਿਹਦੀ ਜਿਹੜੀ ਅਸੀਂ ਬੱਸਾਂ ਦੇ ਵਿੱਚ ਮਸ਼ੀਨਾਂ ਲਾਈਆਂ ਹੈ, ਜਿਹਦੇ ਵਿੱਚ ਆਮ ਤੌਰ 'ਤੇ ਜ਼ਿਆਦਾ ਤੌਰ ਦੇ ਉੱਤੇ ਮੈਮੋਗ੍ਰਾਫੀ ਜਿਹੜੀ ਆਪਾਂ ਕਹਿੰਦੇ ਆ breast cancer detection, plus bone density ਦੇ ਕੈਂਪ ਲਾਉਂਦੇ ਹਾਂ ਅਸੀਂ, ਆਈ ਦੇ ਵੀ ਲਾਉਂਦੇ ਹਾਂ ਕੈਂਪ, ਹੈ ਨਾ ਜੀ।
ਠੀਕ ਹੈ ਜੀ। ਜੀ।
ਉਹਨਾਂ ਬੱਸਾਂ ਦੇ ਵਿੱਚ ਜਿਹੜੇ ਟੈਸਟ ਹੁੰਦੇ ਆ ਔਨ ਐਨ ਐਵਰੇਜ ਇੱਕ ਦਿਨ ਦੇ ਵਿੱਚ 35, 40 ਹੋ ਜਾਂਦੇ ਆ ਬੋਨ ਉਹਦੇ ਬ੍ਰੈਸਟ ਕੈਂਸਰ ਡਿਟੈਕਸ਼ਨ ਦੇ ਕੈਂਪ।
ਜੀ। ਅੱਛਾ ਜੀ।
ਅਸੀਂ ਤਾਂ ਇਹ ਸੋਚਦੇ ਹਾਂ ਵੀ ਪਹਿਲੇ ਡਿਟੈਕਟ ਕਰ ਲਓ ਨਾ, ਜੇ ਡਿਟੈਕਟ ਹੋ ਜਾਊਗਾ ਪਹਿਲੇ ਇਲਾਜ ਹੋ ਜਾਊਗਾ ਬਿਹਤਰ ਹੈ, ਬਜਾਏ ਇਹਦੇ ਕਿ ਜਦੋਂ ਬਿਮਾਰੀ ਲੱਗ ਜਾਏ ਉਦੋਂ ਉਹਦਾ ਇਲਾਜ ਕਰੀਏ।
ਜੀ ਜੀ ਜੀ। ਬਿਲਕੁਲ।
ਇੰਡੀਆ ਦੇ ਵਿੱਚ ਫਸਟ ਟਾਈਮ ਵੈਕਸੀਨੇਸ਼ਨ ਆਈ ਹੈ ਜੀ ਸਰਵਾਈਕਲ ਕੈਂਸਰ ਲਈ,
ਅੱਛਾ ਜੀ।
Vaccination Cervical cancer ਲਈ।
vaccination. ਓਕੇ।
ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਸਾਡੀਆਂ ਡਿਊਟੀਆਂ ਲਾਈਆਂ। ਅੱਜ ਇੱਕ ਕੈਂਪ ਅਸੀਂ ਲਾਤਾ 13 ਤਰੀਕ ਨੂੰ, ਜਿਹਦੇ ਵਿੱਚ 250 ਬੱਚਿਆਂ ਨੂੰ, ਲੇਡੀਜ਼ ਨੂੰ ਉਹ ਵੈਕਸੀਨੇਸ਼ਨ ਦਿੱਤੀ ਗਈ।
ਅੱਛਾ ਜੀ। ਹਾਂਜੀ ਜੀ ਦਿੱਤੀ ਗਈ ਆ।
ਹੁਣ ਅਸੀਂ ਦੂਸਰਾ ਕੈਂਪ ਲਗਾ ਰਹੇ ਹਾਂ 31 ਤਰੀਕ ਨੂੰ,
ਸਰਵਾਈਕਲ ਜਿਹੜਾ ਕੈਂਸਰ ਹੋ ਜਾਂਦਾ ਉਹਦੇ ਵਾਸਤੇ
ਕੈਂਸਰ ਉਹਦੀ ਵੈਕਸੀਨੇਸ਼ਨ, ਤਾਂ ਕਿ ਇਲਾਜ ਤਾਂ ਬਾਅਦ ਚੋਂ, ਪਹਿਲੇ ਹੋਵੇ ਨਾ, ਅਸੀਂ ਬਚਾ ਲਈਏ ਆਪਣੇ ਆਪ ਨੂੰ।
ਵੈਕਸੀਨੇਸ਼ਨ, ਓਕੇ, ਬਚਾ ਲਈਏ ਯਾ ਬਸ ਠੀਕ ਹੈ
ਤਾਂ ਮਹਾਰਾਜ ਟਾਈਮ ਸਿਰ ਡਿਊਟੀਆਂ ਲਾਉਂਦੇ ਆ, ਜਿਵੇਂ ਜਿਵੇਂ ਮਹਾਰਾਜ ਬਖਸ਼ਿਸ਼ ਕਰਦੇ ਆ ਤਿਵੇਂ ਤਿਵੇਂ ਅਸੀਂ ਉਹਨਾਂ ਨੂੰ ਪੂਰਾ ਕਰਦੇ ਹਾਂ।
ਜੀ। ਅਤੇ ਹੁਣ ਜਿਹੜਾ ਨੈਕਸਟ ਕੈਂਪ ਲੱਗਣਾ ਹੋਇਆ ਵੈਕਸੀਨੇਸ਼ਨ ਦਾ, ਉਹ ਕਦੋਂ ਕਿੱਥੇ ਲੱਗ ਰਿਹਾ ਜੀ?
31 ਤਰੀਕ ਨੂੰ ਲੱਗਣਾ ਵੀਰ ਜੀ, 34 ਸੈਕਟਰ ਗੁਰਦੁਆਰਾ ਸਾਹਿਬ।
ਜੀ
ਉਸ ਦਿਨ ਸਾਡਾ ਸਮਾਗਮ ਵੀ ਹੈ ਉੱਥੇ, ਤੇ ਗੁਰੂ ਸਾਹਿਬ ਦਾ ਹੁਕਮ ਨਾਲ ਆ ਗਿਆ ਵੀ ਚਲੋ ਸਮਾਗਮ ਤਾਂ ਕਰੋ, ਉਹ ਵੀ ਜ਼ਰੂਰੀ ਹੈ, ਲੇਕਿਨ ਨਾਲ ਫਿਰ ਆਪਣਾ ਜੋ ਮੇਨ ਸੇਵਾ ਉਹ ਨਹੀਂ ਭੁੱਲਣੀ।
ਜੀ
ਤਾਂ ਉਸ ਦਿਨ ਉੱਥੇ 4 ਵਜੇ ਤੋਂ ਲੈ ਕੇ 8 ਵਜੇ ਤੱਕ ਇਹ ਵੈਕਸੀਨੇਸ਼ਨ ਦਾ ਕੈਂਪ ਲੱਗੇਗਾ 34 ਸੈਕਟਰ ਗੁਰਦੁਆਰਾ ਸਾਹਿਬ।
ਜੀ।
ਉਹਦੇ ਨਾਲ ਹੋਰ ਵੀ ਮੈਮੋਗ੍ਰਾਫੀ ਦੀ ਬੱਸ ਵੀ ਲੱਗੇਗੀ, ਉਹਦੇ ਨਾਲ ਉਹ ਬੋਨ ਡੈਂਸਿਟੀ ਦਾ ਵੀ ਹੋਏਗਾ ਤੇ ਇੱਕ ਟੈਸਟ ਲੀਵਰ ਦਾ ਵੀ ਹੋਏਗਾ।
ਠੀਕ ਹੈ ਜੀ, ਠੀਕ ਹੈ ਜੀ।
ਤੋ ਨਾਲ ਹੈ ਜਿੰਨੀ ਵੀ ਵੈਕਸੀਨੇਸ਼ਨ ਉੱਥੇ ਸੰਗਤ ਆਏਗੀ ਜਿਹੜੀ ਲਵਾਉਣ, ਉਹਨਾਂ ਲਗਾਈ ਜਾਏਗੀ, ਉਹ ਵੀ free of cost.
Free of cost, ਕੋਈ ਚਾਰਜ ਨਹੀਂ।
ਸਾਨੂੰ ਹੁਕਮ ਗੁਰੂ ਨਾਨਕ ਸਾਹਿਬ ਦਾ ਵੀ ਜਿਹੜੀ ਵੀ ਸੇਵਾ ਕਰਨੀ ਫਿਰ ਸੇਵਾ ਕਰਨੀ, ਪੈਸਾ ਨਹੀਂ ਸੋਚਣਾ।
ਸਭ ਤੋਂ ਵੱਡੀ ਸੇਵਾ ਇਹੀ ਹੈ
ਜਿਹਦੀ ਕਾਸਟ ਵੀ 2000 ਰੁਪਏ ਹੈਗੀ ਜੀ।
ਜੇ ਉਹਦੀ ਜਿਹੜੀ ਕਾਸਟ ਹੈ
ਜੀ।
ਹਾਂ, ਦੋ
2000 ਰੁਪਏ ਇੱਕ ਵੈਕਸੀਨੇਸ਼ਨ।
ਓਕੇ, ਜੇ ਆਪਾਂ ਉੱਦਾਂ ਬਾਹਰੋਂ ਕਿਤੋਂ ਕਿਤੋਂ ਕਰਾਉਣੇ 2000 ਰੁਪਏ ਉਹਦਾ ਲੱਗਦਾ, ਬਟ
ਹਾਂਜੀ
ਉਹਨਾਂ ਤੇ ਹੋਰ ਲੈ
ਆਪਣੀ ਫ੍ਰੀ ਆਫ ਕਾਸਟ ਹੈ।
ਹਾਂਜੀ, ਸਾਡੇ ਤਾਂ ਸੇਵਾ ਹੀ ਹੈ।
ਲਓ।
ਸੰਗਤ ਜੀ, ਇਹ ਦੁਨੀਆ ਦੀ ਵੱਖਰੀ ਸੇਵਾ ਗੁਰੂ ਨਾਨਕ ਪਾਤਸ਼ਾਹ ਨੇ ਚਲਾਈ ਹੋਈ, ਜਿਹੜੀ ਦੁਨੀਆ ਦੇ ਇਤਿਹਾਸ ਦੇ ਵਿੱਚ ਅੱਜ ਆਪਾਂ Chandigarh ਬੈਠੇ, ਇਹ ਧਰਤੀ 'ਤੇ ਮੈਂ ਕਹਿੰਦਾ ਰੱਬ ਇੱਥੇ ਵੱਸਦਾ। ਜੇ ਰੱਬ ਦੇਖਣਾ ਤਾਂ ਇਹ ਰੱਬ ਦੀ ਥਾਂ, ਇਹ ਰੱਬ ਰੂਪ ਉਹ ਸੰਗਤ ਬੈਠੀ ਆ, ਰੱਬ ਦੇ ਪਿਆਰੇ ਬੈਠੇ ਆ ਜਿਨ੍ਹਾਂ ਨੇ ਸੇਵਾ ਸੰਭਾਲੀ ਆ। ਦਰਸ਼ਨ ਹੀ ਹੋ ਜਾਣ ਇੱਦਾਂ ਦੀ ਸੰਗਤ ਦੇ ਤਾਂ ਬੰਦਾ ਬਾਗੋ ਬਾਗ ਹੋ ਜਾਂਦਾ। ਤੁਸੀਂ ਯਕੀਨ ਕਰਿਓ, ਮੈਂ ਪੇਸ਼ੈਂਟ ਨੂੰ ਲੈ ਕੇ ਆਇਆ ਇੱਥੇ, ਪਰ ਮੇਰਾ ਜਾਣ ਨੂੰ ਜੀਅ ਨਹੀਂ ਕਰਦਾ। ਜੀਅ ਕਰਦਾ ਕਿ ਇੱਥੇ ਬੈਠਾ ਰਵਾਂ, ਗੱਲਾਂ ਕਰੀਏ, ਸੁਣੀਏ, ਬਟ ਮਜਬੂਰੀਆਂ ਹੁੰਦੀਆਂ, ਕੁਛ ਮਜਬੂਰੀਆਂ ਹੁੰਦੀਆਂ ਬੰਦੇ ਦੀਆਂ ਜਿਹੜੀਆਂ ਆਪਣੇ ਕੰਮ ਕਾਰ ਦੇਖਣੇ ਪੈਂਦੇ ਆ। ਸੋ ਤੁਸੀਂ ਜ਼ਰੂਰ ਕੈਂਪ 'ਤੇ ਪਹੁੰਚਿਓ ਸੈਕਟਰ 34। ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਜੋ ਜਿਹੜੇ ਪੇਸ਼ੈਂਟ ਆ, ਦੁਖੀ ਆ ਸੰਗਤ, ਉਹਨਾਂ ਤੱਕ ਇਹ ਵੀਡੀਓ ਪਹੁੰਚੇ, ਆਪਣਾ ਇਲਾਜ ਆ ਕੇ ਉਹ ਕਰਾ ਸਕਣ, ਕਿਉਂਕਿ ਇਹ ਸਭ ਚੀਜ਼ਾਂ ਕਰਮਾਂ ਭਾਗਾਂ ਨਾਲ ਹੁੰਦੀਆਂ। ਨਹੀਂ ਤਾਂ ਆਮ ਤੁਸੀਂ ਦੇਖਿਆ Medical ਲਾਈਨ ਦੇ ਵਿੱਚ ਹੋਸਪਿਟਲ ਕੀ ਕੀ ਵਰਤਾਰੇ ਹੋ ਰਹੇ ਆ, ਕੀ ਕੀ ਭਾਣੇ ਵਰਤ ਰਹੇ ਆ ਅਤੇ ਕਿੰਨਾ ਖਰਚਾ ਆਉਂਦਾ। ਆਮ ਬੰਦੇ ਦੇ ਵੱਸ ਦੀ ਗੱਲ ਨਹੀਂ, ਵੱਡਿਆਂ ਵੱਡਿਆਂ ਦੇ ਵੀ ਮੈਂ ਘਰ ਵੇਖਦੇ ਦੇਖੇ ਆ। ਸੋ ਇਹ ਬੜੀ ਕਿਰਪਾ ਗੁਰੂ ਨਾਨਕ ਪਾਤਸ਼ਾਹ ਦੀ, ਜਿਨ੍ਹਾਂ ਨੇ ਉਹ ਲੰਗਰ ਚਲਾਇਆ ਸੀ 20 ਰੁਪਈਆਂ ਦਾ, ਤਾਂ ਅੱਜ ਉਸ ਲੰਗਰ ਦੀ ਕੋਈ ਲਿਮਟ ਨਹੀਂ ਹੈ। ਸਭ ਤੋਂ ਵੱਡੀ ਗੱਲ ਅੱਖਾਂ ਦਾ ਲੰਗਰ, ਜਿਹੜਾ ਅੱਖਾਂ ਦਾ ਟਰੀਟਮੈਂਟ ਆਪਾਂ ਕਰਾਉਂਦੇ ਹਾਂ। ਸੋ ਇਹ ਮਹਾਂਪੁਰਸ਼ ਉਹ ਆ ਜਿਨ੍ਹਾਂ ਨੇ ਸੇਵਾ ਸੰਭਾਲੀ ਹੈ। ਸੋ ਤੁਸੀਂ ਜ਼ਰੂਰ ਸ਼ੇਅਰ ਕਰਿਓ, ਸਪੋਰਟ ਕਰਿਓ, ਤਾਂ ਜੋ ਲੋਕਾਂ ਤੱਕ ਇਹ ਵੀਡੀਓ ਪਹੁੰਚੇ, ਲੋਕ ਆਪਣਾ ਇਹਦਾ ਫਾਇਦਾ ਲੈ ਸਕਣ, ਆਪਣਾ ਟਰੀਟਮੈਂਟ, ਆਪਣਾ ਇਲਾਜ ਕਰਾ ਸਕਣ।
ਸੋ ਸਰ, ਹੋਰ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਧੰਨਵਾਦ ਜੀ। ਜਿਨ੍ਹਾਂ ਨੂੰ ਵੀ ਆਪਾਂ ਅੱਖਾਂ ਦੀ ਨਾ ਆਮ ਲਾਈਫ ਦੇ ਵਿੱਚ ਅੱਖਾਂ ਦੀ ਵੈਲਿਊ ਨਹੀਂ ਸਮਝਦੇ, ਇਗਨੋਰ ਕਰਦੇ ਹਾਂ।
ਜੀ। ਜੀ।
ਸਾਡੀ ਤਾਂ ਆਹੀ ਬੇਨਤੀ ਹੈ, ਜਿਨ੍ਹਾਂ ਨੂੰ ਵੀ ਥੋੜਾ ਜਿਹਾ ਵੀ ਅੱਖ ਦੇ ਵਿੱਚ ਕੋਈ ਪ੍ਰੋਬਲਮ ਲੱਗੇ, ਇੱਥੇ ਆਉਣ, ਮਹਾਰਾਜ ਸੇਵਾ ਦਿੰਦੇ ਨੇ, ਮਹਾਰਾਜ ਸੇਵਾ ਕਰਵਾ ਰਹੇ ਨੇ, ਆ ਕੇ ਆਪਣੀਆਂ ਅੱਖਾਂ ਚੈੱਕ ਕਰਾਓ ਤਾਂ ਜੋ ਅੱਗੋਂ ਅੱਖਾਂ ਦੀ ਦਿੱਕਤ ਨਾ ਆਵੇ।
ਜੀ। ਜੀ, ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ।
ਹਾਂਜੀ ਦੋਸਤੋ, ਗੱਲ ਤੁਸੀਂ ਸਾਰੀ ਸੁਣ ਹੀ ਲਈ ਆ ਕਿ ਕਿਹੜੇ ਕਿਹੜੇ ਇੱਥੇ ਇਲਾਜ ਹੁੰਦੇ ਆ, ਕਿਹੜੇ ਕਿਹੜੇ ਇੱਥੇ ਟ੍ਰੀਟਮੈਂਟ ਹੁੰਦੇ ਆ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਲੋਕੀ ਆਪਣਾ ਇਲਾਜ ਕਰਾ ਸਕਣ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਕਿ ਆਪਣਾ ਇਲਾਜ ਕਿਸੇ ਚੰਗੇ ਹਸਪੀਟਲ ਤੋਂ ਕਰਾ ਸਕੇ, ਕਿਉਂਕਿ ਟ੍ਰੀਟਮੈਂਟ ਬਹੁਤ ਮਹਿੰਗਾ, ਬਹੁਤ ਜ਼ਿਆਦਾ ਖਰਚਾ ਆ ਜਾਂਦਾ। ਆਮ ਬੰਦੇ ਦੇ ਵੱਸ ਦੀ ਗੱਲ ਰਹੀ ਨਹੀਂ ਦੋਸਤੋ। ਸੋ ਇਸ ਕਰਕੇ ਜਿੰਨੀ ਵੀਡੀਓ ਵੱਧ ਤੋਂ ਵੱਧ ਲੋਕਾਂ ਕੋਲ ਪਹੁੰਚੂਗੀ, ਓਨੇ ਹੀ ਲੋਕਾਂ ਨੂੰ ਫਾਇਦਾ ਹੋਊਗਾ, ਕਿਉਂਕਿ ਇਹ ਕੋਈ ਆਮ ਹਸਪੀਟਲ ਨਹੀਂ ਹੈ। ਇਹ ਗੁਰੂ ਨਾਨਕ ਮਹਾਰਾਜ ਦਾ ਚਲਾਇਆ ਹੋਇਆ ਲੰਗਰ ਆ, ਜਿਹੜਾ ਆਉਂਦਾ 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 ਸਦੀਆਂ ਲੰਘੀਆਂ, ਕਈ ਸੌ ਸਾਲ ਲੰਘੇ, ਅੱਜ ਤੱਕ ਆਉਂਦਾ ਆਉਂਦਾ ਇਹ ਲੰਗਰ ਦੇ ਜਿਹੜਾ ਫੁਲਕੇ ਦਾ ਰੂਪ ਸੀ, ਉਹ ਤੋਂ ਅੱਖਾਂ ਦੇ ਲੰਗਰ ਤੇ ਆ ਗਿਆ। ਮਹਾਰਾਜ ਕਰਨਗੇ ਕਿਰਪਾ, ਹੋਰ ਬੜੇ ਤਰ੍ਹਾਂ ਦੇ ਲੰਗਰ ਚੱਲਣਗੇ ਇੱਦਾਂ, ਜਿਨ੍ਹਾਂ ਦਾ ਸਮਾਜ ਨੂੰ ਬਹੁਤ ਫਾਇਦਾ ਹੋਊਗਾ। ਸਮਾਜ ਵਿੱਚ ਲੋੜ ਵੀ ਹੈ ਇੱਦਾਂ ਦੀਆਂ ਚੀਜ਼ਾਂ ਦੀ। ਸੋ ਕਿਉਂਕਿ ਇਹਨਾਂ ਚੀਜ਼ਾਂ ਦਾ ਆਮ ਬੰਦੇ ਨੂੰ ਬਹੁਤ ਘੱਟ ਪਤਾ ਇੱਦਾਂ ਦੇ ਹਸਪੀਟਲ ਦਾ, ਤੇ ਜਦੋਂ ਵੀਡੀਓ ਪਹੁੰਚੂਗੀ ਲੋਕਾਂ ਨੂੰ ਪਤਾ ਲੱਗੂ। ਸਾਰਿਆਂ ਨੂੰ ਉੱਦਾਂ ਪਤਾ ਕਿ guru ka langar hospital ਕੋਈ ਹੈਗਾ Chandigarh, ਪਰ ਐਗਜ਼ੈਕਟ ਪਤਾ ਨਹੀਂ ਉੱਥੇ ਕੀ ਕੀ ਹੁੰਦਾ। ਹੁਣ ਤੁਸੀਂ ਦੇਖ ਲਿਆ, ਕੋਰਨੀਆ ਟਰਾਂਸਪਲਾਂਟ ਦਾ ਟੋਟਲ ਫ੍ਰੀ ਆਪਰੇਸ਼ਨ ਹੁੰਦਾ ਇੱਥੇ, ਰਟੀਨਾ ਦਾ ਬਿਲਕੁਲ ਫ੍ਰੀ ਆਪਰੇਸ਼ਨ ਹੁੰਦਾ। ਹੋਰ ਟੈਸਟ ਜਿਹੜੇ ਚਿੱਟਾ ਮੋਤੀਆ ਜਾਂ ਹੋਰ ਕੋਈ ਅੱਖਾਂ ਦੀ ਪ੍ਰੋਬਲਮ ਆ ਜਾਂਦੀ ਆ, ਉਹਨਾਂ ਦੇ ਸਾਰੇ ਫ੍ਰੀ ਆਫ ਕਾਸਟ ਆਪਰੇਸ਼ਨ ਕੀਤੇ ਜਾਂਦੇ ਆ, 1 ਰੁਪਈਆ ਨਹੀਂ ਲਿਆ ਜਾਂਦਾ। ਸੋ ਇਹ ਲੋਕ ਮਹਾਂਪੁਰਸ਼ ਆ, ਇਹ ਆਪਣੇ ਮਤਲਬ ਮਨੋਂ ਸੇਵਾ ਕਰਦੇ ਇੱਥੇ। ਮਤਲਬ ਸ਼ਬਦ ਮੁੱਕ ਜਾਂਦੇ, ਸ਼ਬਦ ਹੀ ਹੈ ਨਹੀਂ, ਆਪਾਂ ਕੀ ਸ਼ਬਦ ਨਾਲ ਇਹਨਾਂ ਦੀ ਮਤਲਬ ਤੁਲਨਾ ਕਰੀਏ ਜਾਂ ਇਹਨਾਂ ਦੀ ਕੀ ਵਡਿਆਈ ਕਰੀਏ। ਸੋ ਵੀਡੀਓ ਨੂੰ ਸ਼ੇਅਰ ਤਾਂ ਕਹਿਣਾ ਕਰਿਓ ਤਾਂ ਜੋ ਲੋਕਾਂ ਤੱਕ ਵੀਡੀਓ ਪਹੁੰਚੇ। ਬਾਕੀ ਤੁਸੀਂ ਸੁਣ ਹੀ ਲਈਆਂ ਗੱਲਾਂ ਬਾਤਾਂ, ਕਿਉਂਕਿ ਜ਼ਿਆਦਾਤਰ ਨਾ ਲੋਕ ਵਿਚਾਰੇ ਭਟਕਦੇ ਰਹਿੰਦੇ ਆ, ਭਟਕਦੇ ਰਹਿੰਦੇ ਵੀ ਅਸੀਂ ਕਿੱਥੇ ਜਾਈਏ, ਆਪਣਾ ਇਲਾਜ ਕਿੱਥੋਂ ਕਰਾਈਏ, ਕਿਹਨੂੰ ਮਿਲੀਏ, ਕਿਹਦੀ ਸਲਾਹ ਲਈਏ। ਸੋ ਇੱਥੇ ਭੇਜੋ, ਜਿਹਨੂੰ ਵੀ ਨੌਲੇਜ ਹੈ ਇੱਥੇ ਭੇਜੋ, ਲੋਕੀ ਆਪਣਾ ਟਰੀਟਮੈਂਟ ਕਰਾ ਸਕਦੇ ਆ ਭਾਈ, ਆਪਣਾ ਇਲਾਜ ਕਰਾ ਸਕਦੇ ਆ।
ਜਦੋਂ ਆਪਾਂ ਕਹਿੰਦੇ ਆ ਨਾ ਵੀ ਮੇਰੀ ਵਾਰੀ ਨਹੀਂ ਆਈ, ਮੇਰੀ ਵਾਰੀ ਨਹੀਂ ਆਈ, ਆਪਾਂ ਸਿਰਫ ਦੇਖੀਏ ਅੱਜ ਤੋਂ ਬਾਅਦ ਆਪਾਂ ਪਹਿਲਾਂ ਕੀਤਾ ਕੀ ਆ ਸਾਰਿਆਂ ਨੇ ਘਰੇ ਆਪਣੇ।
ਦੇਖੋ ਜੀ,
ਗੁਰੂ ਰਾਮਦਾਸ ਜੀ ਬੁਲਾ ਰਹੇ ਆਵਾਜ਼ਾਂ ਮਾਰ ਮਾਰ ਕੇ ਮੈਨੂੰ ਹੈਰਾਨ।
ਹਸਪੀਟਲ ਨਹੀਂ ਹੈ ਇਹ, ਇਹ ਐਂ ਲੱਗਦਾ ਜਿਵੇਂ ਗੁਰੂ ਨਾਨਕ ਸਾਹਿਬ ਆਪ ਬੈਠੇ ਤੇ ਉਹ ਆਪ ਸਾਰੀ ਸੇਵਾ ਲੈ ਰਹੇ ਆ। ਸੋ ਟ੍ਰੀਟਮੈਂਟ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਗੱਲਾਂ, ਪੇਸ਼ੈਂਟ ਨਾਲ ਸਿੱਧੇ ਰੂਬਰੂ ਉਹ ਸਾਰੀਆਂ ਗੱਲਾਂ ਦੱਸੀਆਂ ਜਾਂਦੀਆਂ। ਸੋ ਇਹ ਹੈ ਜੀ ਗੁਰੂ ਨਾਨਕ ਪਾਤਸ਼ਾਹ ਦਾ ਲੰਗਰ। ਤੁਸੀਂ ਸ਼ੇਅਰ ਕਰ ਦੇਣੀ ਆ ਵੀਡੀਓ ਜਦੋਂ ਦੇਖੋਗੇ। ਇਹ Chandigarh ਸੈਕਟਰ 18 ਦੇ ਵਿੱਚ ਹੈ। ਕੋਈ 1 ਰੁਪਈਆ ਨਹੀਂ ਲੱਗਦਾ ਇੱਥੇ ਅੱਖਾਂ ਦੇ ਆਪਰੇਸ਼ਨ ਕਰਾਉਣ ਦਾ, ਕੋਈ ਟ੍ਰੀਟਮੈਂਟ ਕਰਾਉਣ ਦਾ, ਰੋਟੀ ਪਾਣੀ, ਚਾਹ ਦਾ ਲੰਗਰ, ਹਰ ਚੀਜ਼ ਫ੍ਰੀ ਆ।
ਅੱਛਾ, ਕਿਸੇ ਨੇ 10+2 ਕੀਤੀ ਹੈ ਨਾ, ਜਿਨ੍ਹਾਂ ਕੋਲ ਬੱਚੇ ਆ ਲੋਕਾਂ ਦੇ।
ਸੋ ਇੱਥੇ ਸਭ ਸੇਵਾ ਭਾਵਨਾ ਨਾਲ ਹੀ ਕੰਮ ਕਰਦੇ ਆ। ਸੋ ਇਹ ਸਾਰੇ ਪੇਸ਼ੈਂਟ ਬੈਠੇ ਇੱਥੇ, ਬੜੀ ਦੂਰੋਂ ਦੂਰੋਂ ਪੇਸ਼ੈਂਟ ਆਏ ਆ, ਕੋਈ ਭੋਪਾਲ ਤੋਂ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਰਾਜਸਥਾਨ, ਜੰਮੂ ਕਸ਼ਮੀਰ, ਚੇਨਈ ਤੋਂ। ਇੱਥੇ ਕੋਈ ਫਰਕ ਨਹੀਂ ਹੈ, ਕੋਈ ਪਿੰਡ ਦਾ, ਕੋਈ ਸ਼ਹਿਰ ਦਾ, ਕੋਈ ਜਾਤ ਧਰਮ, ਕੋਈ ਗੋਤ ਨਹੀਂ ਦੇਖਿਆ ਜਾਂਦਾ, ਕੋਈ ਹਿੰਦੂ, ਕੋਈ ਮੁਸਲਮਾਨ ਇੱਥੇ ਦੇਖਿਆ ਨਹੀਂ ਜਾਂਦਾ। ਇੱਥੇ ਸਿਰਫ ਇੱਕ ਅੱਖ ਨਾਲ ਦੇਖਿਆ ਜਾਂਦਾ। ਗੁਰੂ ਨਾਨਕ ਪਾਤਸ਼ਾਹ ਦੇ ਦਰ 'ਤੇ ਆਇਆ ਬੰਦਾ ਆਪਣਾ ਟ੍ਰੀਟਮੈਂਟ ਕਰਾ ਕੇ ਜਾਵੇ। ਸੋ ਤੁਸੀਂ ਵੀਡੀਓ ਨੂੰ ਕਰਨਾ ਸ਼ੇਅਰ, ਜਦੋਂ ਦੇਖੋਗੇ ਦੁਨੀਆ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਕਿ ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਚਲਾਇਆ ਹੋਇਆ ਕਿੰਨਾ ਵੱਡਾ ਅੱਜ ਲੰਗਰ ਬਣ ਗਿਆ। ਅਸੀਂ ਪ੍ਰਸ਼ਾਦਾ ਫੁਲਕਾ ਜ਼ਰੂਰ ਦੇਖਦੇ ਹਾਂ, ਛਕਦੇ ਹਾਂ ਲੰਗਰ, ਪਰ ਅੱਖਾਂ ਦੇ ਦਾਨ ਦਾ ਲੰਗਰ ਦੁਨੀਆ ਦੇ ਪਹਿਲਾ ਇਹਨੂੰ ਮਿਲਣੀ ਚਾਹੀਦੀ ਹੈ ਗਿਨੀਜ਼ ਵਰਲਡ ਬੁੱਕ ਵਿੱਚ ਜਗ੍ਹਾ, ਇਹ ਬਣਨਾ ਚਾਹੀਦਾ ਅਜੂਬਾ।
ਤੁਸੀਂ ਤਾਂ ਅੰਦਰ ਹੋਰ ਆਏ ਸੀ।
ਅੱਜ ਤੁਹਾਨੂੰ ਅੱਗੇ ਲਓ ਵੀ ਮਿੱਤਰੋ, ਹੁਣ ਹੈਗੀ ਤੁਹਾਡੀ ਡਿਊਟੀ, ਤੁਸੀਂ ਕਰਨੀ ਵੀਡੀਓ ਸ਼ੇਅਰ ਵੱਧ ਤੋਂ ਵੱਧ, ਹਰ ਘਰ ਵੀਡੀਓ ਪਹੁੰਚ ਜਾਵੇ ਤਾਂ ਜੋ ਹਰ ਇੱਕ ਬਿਮਾਰ ਵਿਅਕਤੀ ਆਪਣਾ ਇੱਥੋਂ ਅੱਖਾਂ ਦਾ ਇਲਾਜ ਕਰਾ ਸਕੇ, ਹਰ ਇੱਕ ਵਿਅਕਤੀ ਇੱਥੇ ਪਹੁੰਚ ਸਕੇ, ਕਿਉਂਕਿ ਇੱਦਾਂ ਦੇ ਹਸਪੀਟਲ ਪੂਰੀ ਦੁਨੀਆ ਵਿੱਚ ਕਿਤੇ ਨਹੀਂ ਹੈ। ਜੋ ਇਹਨਾਂ ਦਾ, ਜੋ ਇੱਥੇ ਦੀ ਕਮੇਟੀ ਆ, ਮੈਨੇਜਮੈਂਟ ਆ, ਉਹਨਾਂ ਦਾ ਇਹ ਸ਼ੁਰੂ ਕੀਤਾ ਹੋਇਆ ਲੰਗਰ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ। ਤੁਹਾਨੂੰ ਇਸ ਹਸਪੀਟਲ ਦੀ ਗੱਲਬਾਤ ਚੰਗੀ ਲੱਗੀ ਆ, ਇਹਨਾਂ ਦੀਆਂ ਸੇਵਾਵਾਂ ਚੰਗੀਆਂ ਲੱਗੀਆਂ ਤਾਂ ਵੀਡੀਓ ਸ਼ੇਅਰ ਕਰ ਦਿਓ, ਆਪਣੀ ਰਾਏ ਵੀ ਦੇ ਸਕਦੇ ਹੋ ਕਮੈਂਟ ਕਰਕੇ। ਇਹਨਾਂ ਦੇ ਨੰਬਰ ਉੱਪਰ ਲਿਖੇ ਹੁੰਦੇ ਸਾਰੇ ਹਸਪੀਟਲ ਦੇ, ਤੁਸੀਂ ਟੱਚ ਰਹਿ ਸਕਦੇ ਹੋ।